ਇਨਾਨੇ ਸਜ਼ਿੰਦਗੀ ਦੇ ਅੰਦਰ ਇਹ ਰੋਹਾਨੀ ਸਫਰ ਨੂੰ ਮੁਕਾਉਣਾ ਹੈ ਤੇ ਛੇਤੀ ਛੇਤੀ ਆਪਣੇ ਮੰਜ਼ਲੇ ਮਕਸੂਦ ਤੇ ਪਹੁੰਚਣਾ ਹੈ ਉਹ ਜਾਗਦੇ ਆ ਸਾਧ ਸੰਗਤ ਜੀ ਕਿਉਂਕਿ ਅਮਰਤ ਵੇਲਾ 24 ਘੰਟਿਆਂ ਦੇ ਵਿੱਚ ਉਹ ਸਭ ਤੋਂ ਜਿਆਦਾ ਫਲ ਦੇਣ ਵਾਲਾ ਹੁੰਦਾ ਹੈ ਬੱਤ ਲੱਗਦੀ ਆ ਉਸ ਵੇਲੇ ਬੱਤ ਲੱਗੀ ਸੱਚੇ ਨਾਮ ਕੀ ਜੋ ਵੀ ਜੇ ਸੋਖਾਏ ਬੱਤ ਵੇਲੇ ਜਿਹੜਾ ਬੀਜ ਦਿੰਦਾ ਉਹਦੀ ਫਜ਼ਲ ਹੁੰਦੀ ਹੈ ਜਿਹੜਾ ਬੱਤ ਲੰਗਾ ਕੇ ਬੀਜੇ ਉੱਥੇ ਦਾਣਾ ਹੀ ਨਹੀਂ ਜਮਦਾ ਗੁਰੂ ਨਾਨਕ ਪਾਸ਼ਾ ਨੂੰ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਪੁੱਛਿਆ ਕਿ ਸੱਚੇ ਪਾਸ਼ਾ ਐਸੇ ਫਰਮਾ ਨਾਉਂਦੇ ਐ ਕਿ ਪਿਛਲ ਰਾਤ ਨਾ ਜਾਗੇ ਉਹ ਜੀਮਦੜੋ ਮੋਇਓ ਇਤੁ ਤਾਂ ਜਿਉਂਦਾ ਹੀ ਮਰ ਗਿਆ ਪਿਛਲੀ ਰਾਤ ਨਹੀਂ ਜਾਗਦਾ ਮਹਾਰਾਜ ਕੋਈ ਪਿਛਲੀ ਰਾਤ ਦੇ ਜਾਗਣ ਦਾ ਵਿਸ਼ੇਸ਼ ਫਲ ਹੈ ਕਹਿੰਦੇ ਪ੍ਰਖਾ ਤਾਂ ਭਲੀ ਬਾਤ ਪੁੱਛੀ ਕੇਵਲ ਜਾਗਣ ਦਾ ਤੇ ਇਸ਼ਨਾਨ ਕਰਨ ਦਾ ਤੈਨੂੰ ਅਸੀਂ ਫਲ ਦੱਸਦੇ ਹਾਂ ਕਿ ਜਿਹੜਾ ਅੰਮ੍ਰਿਤ ਵੇਲੇ ਜਾ ਕੇ ਵਿਧੀ ਪੂਰਵਕ ਇਸ਼ਨਾਨ ਕਰਦਾ ਕਿ ਹਰ ਚੀਜ਼ ਦੀ ਵਿਧੀ ਹੋਇਆ ਕਰਦੀ ਹੈ ਵਿਧੀ ਤੇ ਬਗੈਰ ਫਾਰਮੂਲੇ ਤੇ ਬਗੈਰ ਮਿਹਨਤ ਬਹੁਤ ਕਰਨੀ ਪੈਂਦੀ ਹੈ ਜਿਸ ਤਰ੍ਹਾਂ ਮੈਂ ਦੱਸਿਆ ਸੀ ਕਿ ਇੱਕ ਸਟੂਡੈਂਟ ਨੂੰ ਸਵਾਲ ਪਾ ਦੋ ਵੀ 999 ਨੂੰ 9 ਵਾਰੀ 9 9 ਰਕਮ ਨੂੰ 999 ਵਾਰੀ ਜਮਾ ਕਰੋ ਫਾਰਮੂਲਾ ਨਾ ਜਾਣਨ ਵਾਲਾ 9 9 9 ਲਿਖਦਾ ਹੀ ਚੱਲਿਆ ਜਾਏਗਾ 900 ਦੇ ਨਵੇਂ ਤਾਂ ਬੜਾ ਟਾਈਮ ਲੱਗੇਗਾ ਸਾਰਾ ਦਿਨ ਲੱਗੇਗਾ ਜਮਾ ਕਰਦਾ ਉਹ ਜਿਹਦੇ ਕੋਲ ਫਾਰਮੂਲਾ ਹੈ ਉਹ 9000 ਚੋਂ 9 ਘਟ ਦੇਗਾ ਉਹ ਉਸੇ ਵਲੇ ਉਹਨੇ ਸਵਾਲ ਖਤਮ ਕਰਨਾ ਉਹਨੇ ਜਵਾਬ ਦੇ ਦੇਣਾ ਸੋ ਹਰ ਚੀਜ਼ ਆ ਵਿਧੀ ਹੋਇਆ ਕਰਦੀ ਹੈ ਫਾਰਮੂਲਾ ਹੋਇਆ ਕਰਦਾ ਨਾਮ ਜਪਣ ਦਾ ਜਿਹੜਾ ਵੇਲਾ ਹੈ ਜਤੋਂ ਸਾਡੇ ਆਰੀਆਨ ਸੰਸਕ੍ਰਿਤੀ ਹੋਈ ਚਾਹੇ ਕੁਝ ਹੋਇਆ ਦੂਏ ਵੀ ਹੋਏ ਅਮਰਤ ਵੇਲੇ ਨਾਮ ਜਪਦੇ ਨੇ ਇੱਕ ਤਾਂ ਉਸ ਵੇਲੇ ਸੈਂਟੇ ਵੀ ਕਲੀਏ ਹੁੰਦਾ ਹੈ ਕਿ ਜਿਸ ਵੇਲੇ ਅੱਧੀ ਰਾਤ ਹੁੰਦੀ ਹੈ ਉਦੋਂ ਬਾਅਦ ਆਕਸੀਜਨ ਪਾਣੀ ਵਿੱਚ ਐਂਟਰ ਕਰਨਾ ਸ਼ੁਰੂ ਕਰ ਦਿੰਦੀ ਹੈ ਉਹ ਪਾਣੀ ਦੇ ਵਿੱਚ ਆਕਸੀਜਨ ਮਿਲ ਜਾਂਦੀ ਹੈ 2 ਵਜੇ ਦੇ ਟਾਈਮ ਤੱਕ ਮੈਕਸਿਮਮ ਮਕਤਾਰ ਹੁੰਦੀ ਹੈ ਉਹਦੀ ਨਾਲੋ ਸ਼ਰੀਰ ਦੇ ਵਿੱਚ ਤੰਦਰੁਸਤੀ ਆਉਣ ਲੱਗ ਜਾਂਦੀ ਹੈ ਜਦੋਂ ਉੱਠ ਕੇ ਫਿਰ ਅਸੀਂ ਬੰਦਗੀ ਕਰਦੇ ਆਂ ਵਾਹਿਗੁਰੂ ਦੀ ਯਾਦ ਵਿੱਚ ਬੈਠੇ ਆਂ ਤਾਂ ਫਿਰ ਸਾਡੀਆਂ ਸਾਡੇ ਉੱਤੇ ਦੋ ਇਫੈਕਟ ਹੁੰਦੇ ਨੇ ਦੋ ਅਸਰ ਹੁੰਦੇ ਨੇ ਉਹਦਾ ਫੈਕਟ ਕੀ ਜਾਂਦਾ ਸੀ ਮਨ ਵੀ ਰੋਗ ਤੇ ਸ਼ਰੀਰ ਵੀ ਰੋਗ ਰਾਜੀ ਹੋ ਜਾਂਦਾ ਸੀ ਸਾਰੇ ਰੋਗਾਂ ਦਾ ਖਾਤਮਾ ਜਿਹੜਾ ਹੈ ਪਰਮੇਸ਼ਰ ਦੀ ਯਾਦ ਵਿੱਚ ਸਿਮਰੋ ਸਿਮਰ ਸੇਮਰ ਸੁਖ ਪਾਵੋ ਕਲ ਕਲੇਸ਼ ਤਨ ਮਾਇ ਮਟਾਵੋ ਮਨ ਚੋਂ ਵੀ ਤੇ ਤਨ ਦੇ ਵਿੱਚੋਂ ਵੀ ਸਾਰੇ ਕਲੇਸ਼ਾਂ ਦਾ ਖਾਤਮਾ ਕਰ ਦੇ। ਐਸੇ ਕਰਕੇ ਗਿਆ ਕਿ ਪਿਛਲ ਰਾਤ ਨਾ ਜਾਗਿਓ ਜੀਮਦੜੋਂ ਮੋਇਓ ਤੋ ਤੱਜਿੰਦਾਈ ਮਰ ਗਿਆ ਪਿਛਲੀ ਰਾਤ ਨਹੀਂ ਜਾਗਦਾ। ਜਿਉਂਦਾ ਹੈ ਜਿਣੀ ਹੈ ਜਿਉਂਦੇ ਹੈ ਤੋ ਉਹ ਹੈ ਜਿਹਦੇ ਅੰਦਰ ਨਾਮ ਵਸ ਗਿਆ ਸੋ ਜੀਵਿਆ ਜਿਸ ਮਨ ਬਸਿਆ ਸੋਏ। ਨਾਨਕ ਵਰਨਾ ਜੀਵਿਆ ਕੋਏ ਜੋ ਜੀਵ ਪਤਲਤ ਥੀ ਜਾਏ ਸਭ ਆਰਾਮ ਜੇ ਤੱਕ ਜੇ ਪਤਲੈਂਦੀਆ ਬਿੰਨਾ ਵਾ ਪੱਤ ਗਿਆ ਨਾਮ ਜੀ ਦੇ ਅੰਦਰ ਨਹੀਂ ਵਸਦਾ ਉਹਦੀ ਪਤ ਲਈ ਹੋਈ ਸੋ ਮਹਾਰਾਏ ਕਹਿੰਦੇ ਪ੍ਰਖਾਤ ਐ ਬਹੁਤ ਚੰਗੀ ਗੱਲ ਪੁੱਛੀ ਤੇਰੇ ਪ੍ਰਸ਼ੰਦਾ ਉੱਤਰ ਸਿੱਧਾ ਦਿੰਨੇ ਆ ਧਿਆਨ ਨਾਲ ਸਰਵਨ ਕਹਿਣ ਲੱਗੇ ਜਿਹੜਾ ਕੇਵਲ ਇਸ਼ਨਾਨ ਕਰਨਾ ਹੈ ਉਮਰਤ ਵੇਲੇ ਉੱਠ ਕੇ ਉਹਦੀ ਵਿਧੀ ਹੈ ਮੂਲ ਮੰਤਰ ਪੜ੍ਹ ਕੇ ਕਰ ਲੋ ਜੈਸੀ ਜੀ ਬਾਹਰ ਬਾਹਰ ਕੇ ਕਰ ਲੋ ਇਸ਼ਨਾਨ ਕਰ ਲੋ ਤੇ ਉਹਦਾ ਕੇਵਲ ਇਸ਼ਨਾਨ ਦਾ ਤੇ ਵਿਧੀ ਪੁਰਵੇ ਕੀਤੇ ਦਾ ਫਲ ਸਵਾ ਮਨ ਸੋਨੇ ਦਾ ਹੁੰਦਾ ਹੈ ਜਿਹੜਾ ਜਿਹੜਾ ਸਵਾ ਮਨ ਸੋਨਾ ਦਾਨ ਕਰਦਾ ਜਿਹੜਾ ਜਿਹੜਾ ਸਵਾ ਪਹਿ ਰਾਤ ਰਹਿਂਦੀ ਉੱਠ ਕੇ ਇਸ਼ਨਾਨ ਕਰ ਲਿਆ ਦੇਵਤੇ ਦੋ ਘੜੀਆਂ ਬਾਅਦ ਕਰਦਾ ਹੈ ਤਾਂ ਸਵਾ ਮਨ ਚਾਂਦੀ ਤੇ ਪੁੰਗ ਦਾ ਫਲ ਮਿਲ ਜਾਂਦਾ ਹੈ ਉਹ ਤਾਂ ਤੋਂ ਘੜੀਆਂ ਜਿਹੜੀ 50 ਮਿੰਟ ਬਾਅਦ ਜਿਹੜਾ ਫੇਰ ਕਰਦਾ ਉਹਨੂੰ ਸਵਾ ਮਣ ਤਾਂਬੇ ਦੇ ਪੁੰਨ ਦਾ ਮਿਲਦਾ ਜਿਹੜਾ ਫੇਰ ਘੜੀ ਬਾਦ ਕਰਦਾ ਉਹਨੂੰ ਜਿੰਨਾ ਸਵਾ ਮਣ ਅਨਾਜ ਪੁੰਨ ਕਰੇ ਦਾ ਫਲ ਉਹਨਾਂ ਕੇਵਲ ਇਸ਼ਨਾਨ ਦਾ ਫਲ ਮਿਲ ਜਾਏ ਜਿਹੜਾ ਜੜੇ ਕਰਦਾ ਹੈ ਉਹ ਨਾ ਕੋਈ ਪਾਪ ਨਾ ਕੋਈ ਪੁੰਨ ਸ਼ਰੀਰ ਦੀ ਸੋਧ ਵਾਸਤੇ ਕਰਦਾ ਮਨ ਨਾਲ ਨਹੀਂ ਉਹਦਾ ਕੋਈ تعلق ਤੋਂ ਪ੍ਰਖਾ ਜੇ ਉਸ ਵੇਲੇ ਬੰਦਗੀ ਕਰੇ ਤਾਂ ਫੜਦੀ ਹੈ ਬਹੁਤ ਜ਼ਿਆਦੇ ਕਿਉਂ ਕਿਉਂ ਫੜਦੀ ਹੈ ਕਿਉਂਕਿ ਆਦਮੀ ਨੂੰ 84% ਗਿਆਨ 73% ਗਿਆਨ ਅੱਖਾਂ ਨਾਲ ਹੁੰਦਾ ਸੌਦੀ ਬਾਤਰਾ ਨਾਲੋਂ ਗਿਆਨ ਦੀ ਇਹਦੇ ਚੋਂ 83% ਅੱਖਾਂ ਵਾਲਿਆਂ ਨੂੰ ਹੋਵੰਨੇ ਨੂੰ ਨਹੀਂ ਹੁੰਦਾ 14% ਗਿਆਨ ਸੁਣ ਕੇ ਹੋਇਆ ਕਰਦਾ 97 1% ਹੋਇਆ ਕਰਦਾ ਟੱਚ ਕਰਨ ਦੇ ਨਾਲ ਵੀ ਮੈਂ ਕਿ ਇਸ ਗਰਮ ਚੀਜ਼ ਹੈ ਠੰਡੀ ਹੈ ਕੋਲੀ ਹੈ ਤੇ ਸਖਤ ਹੈ 1% ਗਿਆਨ 1% ਗਿਆਨ ਹੁੰਦਾ ਟੇਸਟ ਕਰਨ ਦੇ ਨਾਲ ਵੀ ਕੌੜੀ ਹੈ ਕਿ ਮਿੱਠੀ ਹੈ ਫਿੱਕੀ ਹੈ 1% ਗਿਆਨ ਹੋਇਆ ਕਰਦਾ ਸੁੰਘਣ ਦੇ ਨਾਲ ਵੀ ਮੇਰੇ ਕੋਲੋਂ ਕੀ ਲੰਘ ਰਿਹਾ ਹੈ ਮਜ਼ਬੂਤ ਆ ਚੀਜ਼ ਲੰਘ ਰਹੀ ਹੈ ਜਾਂ ਚੰਗੀ ਖੁਸ਼ਬੂ ਆ ਰਹੀ ਹੈ ਮੈਂ ਕਿਸੇ ਬਾਗ ਵਿੱਚ ਆ ਗਿਆ ਤੇ ਜਾਂ ਮੈਂ ਬੁੜੀਆਂ ਦੇ ਕੋਲ ਆ ਉਹ ਜਿਹੜੀ 83% ਗਿਆਨ ਤੇ 14% ਦਾ ਹੈਗਾ ਸੁਣ ਨਾਲ 97% ਅਮਰਤ ਵੇਲੇ ਜਦ ਨੈਤਰ ਬੰਦ ਕਰਕੇ ਬੈਠਾ ਉਸ ਵੇਲੇ ਆਲੇ ਦਾਲੇ ਤਾਂ ਦੇਖ ਜਾਈ ਨਹੀਂ ਵੀ ਕਾਰਾਂ ਜਾ ਰਹੀਆਂ ਮੋਟਰਾਂ ਕਿਹੜਾ ਬੰਦਾ ਲੰਘ ਰਿਹਾ ਕਿਹੜਾ ਨਹੀਂ ਲੰਘ ਰਿਹਾ ਉਹ ਬਾਸ਼ਨਾਵਾ ਨਹੀਂ ਬਣਦੀ ਮਨ 'ਚ ਕੀ ਹੋ ਜਾਂਦਾ ਸੁਣਦਾ ਬੋਣਦਾ ਵੀ ਕੋਈ ਨਹੀਂ ਹੁੰਦਾ ਇਸ ਕਰਕੇ ਉਹ ਵੀ 14% ਜਿਹੜਾ ਹੈ ਉਹ ਵੀ ਛਟੇ ਲੰਦਾ ਬਾਕੀ ਜਿਹੜਾ ਹੈ ਜਿੰਨੀਆਂ ਚੀਜ਼ਾਂ ਦਾ ਉਹਨਾਂ ਦਾ ਹੁੰਦਾ ਹੀ ਨਹੀਂ ਹੈ ਕਿਉਂਕਿ ਅਸੀਂ ਟੱਚ ਕੁਝ ਨਹੀਂ ਕਰ ਰਹੇ ਇਸ ਕਰੇ ਸ਼ਾਂਤੀ ਹੁੰਦੀ ਹੈ ਸ਼ਾਂਤੀ ਦੇ ਵਿੱਚ ਜਦ ਅਸੀਂ ਨਾਮ ਜਪਦੇ ਹਾਂ ਫਿਰ ਸਾਨੂੰ ਨਾਮ ਦੀ ਧੁਨ ਸੁਣਨ ਲੱਗ ਜਾਂਦੀ ਹੈ ਅੰਦਰੋਂ ਹੀ ਹੁਣ ਨਹੀਂ ਸੁਣਦੀ ਬੈਠ ਕੇ ਸੁਣ ਕੇ ਦੇਖੋ ਬਿਲਕੁਲ ਨਹੀਂ ਸੁਣਦੀ ਇਕਾਗਰ ਚਿਤ ਹੋ ਕੇ ਜਦ ਬੈਠੋਗੇ ਇਕਾਤ ਵਿੱਚ ਬੈਠੋਗੇ ਅਮਰ ਤੱਕ ਲਈ ਬੈਠੋਗੇ ਉਸ ਵੇਲੇ ਨਾਮ ਧੁਨ ਸੁਣੇਗੀ ਜਦ ਉਹਦੇ ਵਿੱਚ ਧਿਆਨ ਹੋਏਗਾ ਧਰਮੇ ਧਿਆਨ ਧਿਆਨ ਵਿੱਚ ਜਾਣਿਆ ਗੁਰਮੁਖ ਕਤਕਾਂ ਉਸ ਵੇਲੇ ਜਿਹੜਾ ਵੈਗੁਰ ਹੈ ਉਹਦਾ ਰਸਤਾ ਲੱਭ ਜਾਂਦਾ ਅਮਰਤ ਵੇਲੇ। ਸਵੇਰ ਕਰਕੇ ਅਮਰਤ ਵੇਲੇ ਜਾਗਣਾ ਪਿੰਨੀ ਰਾਜਨੀਤੈ ਨੜੀਏ ਚਮਤੰਤਾਰੇ। ਜਾਗੇ ਸੰਤ ਜਨਾ ਮੇਰੇ RAM ਪਿਆਰੇ। ਉਹ RAM ਦੇ ਪਿਆਰੇ ਜਾਗਦੇ ਨੇ। ਜਿਨਾਂ ਨੇ ਇਸ ਜ਼ਿੰਦਗੀ ਦੇ ਅੰਦਰ ਇਸ ਰੋਹਾਨੀ ਸਫ਼ਰ ਨੂੰ ਮੁਕਾਉਣਾ ਹੈ। ਤੇ ਛੇਤੀ ਛੇਤੀ ਆਪਣੇ ਮੰਝਲੇ ਮਸਤੂਰ ਤੇ ਪਹੁੰਚਣਾ ਹੈ ਉਹ ਜਾਗਦੇ ਆ ਸਤਿ ਸ੍ਰੀ ਅਕਾਲ ਜੀ ਕਿਉਂਕਿ ਅੰਮ੍ਰਿਤ ਵੇਲਾ 24 ਘੰਟਿਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਫਲ ਦੇਣ ਵਾਲਾ ਹੁੰਦਾ ਹੈ ਬੱਤ ਲੱਗਦੀ ਆ ਉਸ ਵੇਲੇ ਬੱਤ ਲੱਗੀ ਸੱਚੇ ਨਾਮ ਕੀ ਜੋ ਵੀ ਜੇ ਸੋ ਖਾਏ ਬੱਤ ਵੇਲੇ ਜਿਹੜਾ ਬੀਜ ਦਿੰਦਾ ਉਹਦੀ ਫਸਲ ਹੁੰਦੀ ਆ ਜਿਹੜਾ ਬੱਤ ਲੰਗਾ ਕੇ ਬੀਜੇ ਉੱਥੇ ਦਾਣਾ ਹੀ ਨਹੀਂ ਜਮਦਾ ਗੁਰੂ ਨਾਨਕ ਪਾਸ਼ਾ ਨੂੰ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਪੁੱਛਿਆ ਕਿ ਸੱਚੇ ਪਾਸ਼ਾ ਐਸੇ ਫਰਮਾਨ ਆਉਂਦੇ ਐ ਕਿ ਪਿਛਲ ਰਾਤ ਨਾ ਜਾਕੇ ਉਹ ਜੀਮਦੜੋ ਮੋਇਓ। ਪਤੂ ਤਾਂ ਜਿਉਂਦਾ ਹੀ ਮਰ ਗਿਆ ਪਿਛਲੀ ਰਾਤ ਨਹੀਂ ਜਾਗਦਾ। ਮਹਾਰਾਜ ਕੋਈ ਪਿਛਲੀ ਰਾਤ ਦੇ ਜਾਗਣ ਦਾ ਵਿਸ਼ੇਸ਼ ਫਲ ਹੈ? ਕਹਿੰਦੇ ਪੁਰਖਾ ਤਾਂ ਪਹਿਲੀ ਬਾਤ ਪੁੱਛੀ। ਕੇਵਲ ਜਾਗਣ ਦਾ ਤੇ ਇਸ਼ਨਾਨ ਕਰਨ ਦਾ ਤੈਨੂੰ ਅਸੀਂ ਫਲ ਦੱਸਦੇ ਹਾਂ ਕਿ ਜਿਹੜਾ ਮਤਗਲੀ ਜਾ ਕੇ ਬਿਜਲੀ ਪੂਰਵਕ ਇਸ਼ਨਾਨ ਕਰਦਾ ਹੈ। क्योंकि तो हर चीज की विधि होया कर दी है। विधि के बगैर फार्मूले त बगैर मेहनत बहुत करनी पैदी है जिस तरह मैं दसिया स्टूडेंट को सवाल पा दो भी नौ सौ नड़िन्नवे नौ बारी नौ नौ रकम नौ सौ नड़िनवे बारी जमा करो फार्मूला ना जाने वाला नौ, नौ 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 लिखता ही चलिया जाएगा नौ सौ नड़िन्नवे तक बड़ा टाइम लगेगा सारा दिन ला देगा ਜਮਾ ਕਰਦਾ ਉਹ ਜਿਹੜਾ ਕੋਲ ਫਾਰਮੂਲਾ ਹੈ ਉਹ 9000 ਚੋਂ 9 ਘਟਦੇਗਾ ਉਹ ਉਸ ਵੇਲੇ ਉਹਨੇ ਸਵਾਲ ਖਤਮ ਕਰਨਾ ਉਹਨੇ ਜਵਾਬ ਦੇ ਦੇਣਾ ਸੋ ਹਰ ਚੀਜ਼ ਦਾ ਵਿਧੀ ਹੋਇਆ ਕਰਦੀ ਹੈ ਫਾਰਮੂਲਾ ਹੋਇਆ ਕਰਦਾ ਨਾਮ ਜਪਣ ਦਾ ਜਿਹੜਾ ਵੇਲਾ ਹੈ ਜਦੋਂ ਸਾਡੇ ਆਰੀਆਂ ਨੂੰ ਸੰਸਕ੍ਰਿਤੀ ਹੋਈ ਚਾਹੇ ਕੁਝ ਹੋਇਆ ਦੁਅੇ ਵੀ ਹੋਏ ਅਮਰਤ ਵੇਲੇ ਨਾਮ ਜਪਦੇ ਨੇ ਇਕ ਤਰ੍ਹਾਂ ਉਸ ਵੇਲੇ ਸੈਂਟੇਜ ਹੀ ਕलिए ਹੁੰਦਾ ਹੈ ਕਿ ਜਿਸ ਵੇਲੇ ਤੱਦੀ ਰਾਤ ਹੁੰਦੀ ਹੈ ਉਦੋਂ ਬਾਅਦ ਆਕਸੀਜਨ ਪਾਣੀ ਵਿੱਚ ਐਂਟਰ ਕਰਨਾ ਸ਼ੁਰੂ ਕਰ ਦਿੰਦੀ ਹੈ ਉਹ ਪਾਣੀ ਦੇ ਵਿੱਚ ਆਕਸੀਜਨ ਮਿਲ ਜਾਂਦੀ ਹੈ 2 ਵਜੇ ਦੇ ਟਾਈਮ ਤੱਕ ਮੈਕਸਿਮਮ ਮਕਤਾਰ ਹੁੰਦੀ ਹੈ ਉਹਦੀ ਨਾਲੋ ਸ਼ਰੀਰ ਦੇ ਵਿੱਚ ਤੰਦਰੁਸਤੀ ਆਉਣ ਲੱਗ ਜਾਂਦੀ ਹੈ ਜਦੋਂ ਉੱਠ ਕੇ ਫਿਰ ਅਸੀਂ ਬੰਦਗੀ ਕਰਦੇ ਹਾਂ ਵੈਗਰੂ ਦੀ ਯਾਦ ਵਿੱਚ ਬੈਠਿਆਂ ਤਾਂ ਫਿਰ ਸਾਡੀਆਂ ਸਾਡੇ ਉੱਤੇ ਦੋ ਇਫੈਕਟ ਹੁੰਦੇ ਨੇ ਦੋ ਅਸਰ ਹੁੰਦੇ ਨੇ ਉਹਦਾ ਇਫੈਕਟ ਕੀ ਹੁੰਦਾ ਸੀ ਮਨ ਵੀ ਰੋਗ ਤੇ ਸਰੀਰ ਵੀ ਰੋਗ ਰਾਜੀ ਹੋ ਜਾਂਦਾ ਸੀ ਸਾਰੇ ਰੋਗਾਂ ਦਾ ਖਾਤਮਾ ਜਿਹੜਾ ਹੈ ਪਰਮੇਸ਼ਰ ਦੀ ਯਾਦ ਵਿੱਚ ਸਿਮਰੋ ਸਿਮਰ ਸਿਮਰ ਸੁਖ ਪਾਵੋ ਕਲ ਕਲੇਸ਼ ਤਨ ਮਾਇ ਮਟਾਓ ਮਨ ਚੋਂ ਵੀ ਤੇ ਤਨ ਦੇ ਵਿੱਚੋਂ ਵੀ ਸਾਰੇ ਕਲੇਸ਼ਾਂ ਦਾ ਖਾਤਮਾ ਕਰ ਦਿੰਦਾ ਇਸੇ ਕਰਕੇ ਕਿਹਾ ਕਿ ਪਿਛਲ ਰਾਤ ਨਾ ਜਾਗਿਓ ਜੀਵਦ ਲੋ ਮੋਇਓ ਤੂੰ ਤਾਂ ਜਿੰਦਾ ਹੀ ਮਰ ਗਿਆ ਪਿਛਲੀ ਰਾਤ ਨਹੀਂ ਜਾਗਦਾ ਜਿਉਂਦਾ ਚ ਨਹੀਂ ਹੈ ਜਿਉਂਦੇ ਚ ਤਾਂ ਉਹ ਹੈ ਜਿਹਦੇ ਅੰਦਰ ਨਾਮ ਵਸ ਗਿਆ ਸੋ ਜੀਵਿਆ ਜਿਸ ਮਨ ਵਸਿਆ ਸੋਏ ਨਾਨਕ ਅਵਰ ਨਾ ਜੀਵਿਆ ਕੋਏ ਜੋ ਜੀਵ ਹੈ ਪਤ ਲੱਥੀ ਜਾਏ ਸਭ ਹਰਾਮ ਜੇ ਤੱਕ ਪਤ ਲੈਂਦੀ ਹੈ ਬਿਨਾਂ ਵਾ ਪਤ ਜਾਏ ਨਾਮ ਜਿਹਦੇ ਅੰਦਰ ਨਹੀਂ ਵਸਦਾ ਉਹਦੀ ਪਤ ਲਈ ਹੋਈ ਹੈ ਸੁਮਾਰਾ ਇਹ ਕਹਿੰਦੇ ਪ੍ਰਖਾਤ ਐ ਬਹੁਤ ਚੰਗੀ ਗੱਲ ਪੁੱਛੀ ਤੇਰੇ ਪ੍ਰਸ਼ਨ ਦਾ ਉੱਤਰ ਅਸੀਂ ਦਿੰਨੇ ਆ ਧਿਆਨ ਨਾਲ ਸਰਵਨ ਕਹਿਣ ਲੱਗੇ ਜਿਹੜਾ ਕੇਵਲ ਇਸ਼ਨਾਨ ਕਰਨਾ ਹੈ ਉਮਰਤ ਵੇਲੇ ਉੱਠ ਕੇ ਉਹਦੀ ਵਿਧੀ ਹੈ ਮੂਲ ਮੰਤਰ ਪੜ੍ਹ ਕੇ ਕਰ ਲੋ ਜੈ ਸ੍ਰੀ ਦੀ ਬਾਣ ਪੜ੍ਹ ਕੇ ਕਰ ਲੋ ਇਸ਼ਨਾਨ ਕਰ ਲੋ ਤੇ ਉਹਦਾ ਕੇਵਲ ਇਸ਼ਨਾਨ ਦਾ ਤੇ ਵਿਧਿਪੂਰਵ ਕੀਤੇ ਦਾ ਫਲ ਸਵਾ ਮਨ ਸੋਨੇ ਦਾ ਹੁੰਦਾ ਹੈ ਜਿਹੜਾ ਜਿਹੜਾ ਸਵਾ ਮਨ ਸੋਨਾ ਗਾਨ ਕਰਦਾ ਜਿਹੜਾ ਜਿਹੜਾ ਸਵਾ ਪਹਿ ਰਾਤ ਰਹਿਂਦੀ ਉੱਠ ਕੇ ਇਸ਼ਨਾਨ ਕਰ ਲਿਆ ਦੇਵਤੇ ਦੋ ਘੜੀਆਂ ਬਾਅਦ ਕਰਦਾ ਹੈ ਤਾਂ ਸਵਾ ਮਨ ਚਾਂਦੀ ਤੇ ਪੁੰ ਦਾ ਫਲ ਮਿਲ ਜਾਂਦਾ ਉਹ ਤੋਂ ਦੋ ਘੜੀਆਂ ਜਿਹੜੀ 50 ਮਿੰਟ ਬਾਅਦ ਜਿਹੜਾ ਫੇਰ ਕਰਦਾ ਹੈ ਉਹਨੂੰ ਸਵਾਮਣ ਤਾਂਬੇ ਦੇ ਪੁੰਨ ਦਾ ਮਿਲ ਜਾਂਦਾ ਜਿਹੜਾ ਫੇਰ ਕੜੀਵਾਦ ਕਰਦਾ ਹੈ ਉਹਨੂੰ ਜਿੰਨਾ ਸਵਾਮਣ ਅਨਾਜ ਪੁੰਨ ਕਰੇ ਦਾ ਫਲ ਹੈ ਉਹਨਾਂ ਕੇਵਲ ਇਸ਼ਨਾਨ ਦਾ ਫਲ ਹੋ ਜਾਏ ਜਿਹੜਾ ਜਨ ਜੜੇ ਕਰਦਾ ਹੈ ਉਹ ਨਾ ਕੋਈ ਪਾਪ ਨਾ ਕੋਈ ਪੁੰਨ ਸ਼ਰੀਰ ਦੀ ਸੋਧ ਵਾਸਤੇ ਕਰਦਾ ਹੈ ਮਨ ਨਾਲ ਨਹੀਂ ਉਹਦਾ ਕੋਈ تعلق ਤੋਂ ਪ੍ਰਖਾ ਜੇ ਉਸ ਵੇਲੇ ਬੰਦਗੀ ਕਰੇ ਤਾਂ ਫਲਦੀ ਹੈ ਬਹੁਤ ਜ਼ਿਆਦੇ ਕਿਉਂ ਕਿਉਂ ਫਲਦੀ ਹੈ ਕਿਉਂਕਿ ਆਦਮੀ ਨੂੰ 84% ਗਿਆਨ 83% ਗਿਆਨ ਅੱਖਾਂ ਨਾਲ ਹੁੰਦਾ। ਸੌ ਦੀ ਮਾਤਰਾ ਨਾਲ ਲੋਕ ਗਿਆਨ ਦੀ। ਇਹਦੇ ਚੋਂ 83% ਅੱਖਾਂ ਵਾਲਿਆਂ ਨੂੰ ਹੋਊੰਨੇ ਨੂੰ ਨਹੀਂ ਆਉਂਦਾ। 14% ਗਿਆਨ ਸੁਣ ਕੇ ਹੋਇਆ ਕਰਦਾ। 97 1% ਹੋਇਆ ਕਰਦਾ ਟੱਚ ਕਰਨ ਦੇ ਨਾਲ ਵੀ ਮੈਂ ਕਿਹ ਚੀਜ਼ ਗਰਮ ਚੀਜ਼ ਹੈ ਠੰਡੀ ਹੈ ਕੋਲੀ ਹੈ ਤੇ ਫਸਤ ਹੈ। 1% ਗਿਆਨ ਹੈ। 1% ਗਿਆਨ ਹੁੰਦਾ ਟੇਸਟ ਕਰਨ ਦੇ ਨਾਲ ਵੀ ਕੌੜੀ ਹੈ ਕਿ ਮਿੱਠੀ ਹੈ ਫਿੱਕੀ ਹੈ 1% ਗਿਆਨ ਹੋਇਆ ਕਰਦਾ ਸੁੰਘਣ ਦੇ ਨਾਲ ਵੀ ਮੇਰੇ ਕੋਲੋਂ ਕੀ ਲੰਘ ਰਿਹਾ ਹੈ ਬਦਬੂਦਾਰ ਚੀਜ਼ ਲੰਘ ਰਹੀ ਹੈ ਜਾਂ ਚੰਗੀ ਖੁਸ਼ਬੂ ਆ ਰਹੀ ਹੈ ਮੈਂ ਕਿਸੇ ਬਾਗ ਵਿੱਚ ਆ ਗਿਆ ਤੇ ਜਾਂ ਮੈਂ ਗੁੜੀਆਂ ਦੇ ਕੋਲ ਆ ਉਹ ਜਿਹੜੀ 83% ਗਿਆਨ ਤੇ 14% ਦਾ ਹੈਗਾ ਸੁਣ ਨਾਲ 97% ਅਮਰਤ ਵੇਲੇ ਜਦ ਨੈਤਰ ਬੰਦ ਕਰਕੇ ਬੈਠਾ ਉਹ ਜਿਵੇਂ ਆਲੇ-ਦਾਲੇ ਤਾਂ ਦੇਸ਼ ਜਾਈ ਨਹੀਂ ਵੀ ਕਾਰਾਂ ਜਾ ਰਹੀਆਂ ਮੋਟਰਾਂ ਕਿਹੜਾ ਬੰਦਾ ਨੰਗ ਰਿਹਾ ਹੈ ਕਿਹੜਾ ਨਹੀਂ ਨੰਗ ਰਿਹਾ ਉਹ ਬਾਸ਼ਨਾਵਾ ਨਹੀਂ ਬਣਦੀਆਂ ਮਨ ਟਿਕਾ ਲੈੰਦਾ ਸੁਣਦਾ ਬੋਨਦਾ ਵੀ ਕੋਈ ਨਹੀਂ ਹੁੰਦਾ ਇਸ ਕਰਕੇ ਉਹ ਵੀ 14% ਜਿਹੜਾ ਹੈ ਉਹ ਵੀ ਛਿਟੇ ਲੰਦਾ ਬਾਕੀ ਜਿਹੜਾ ਤਿੰਨ ਚੀਜ਼ਾਂ ਦਾ ਉਹਨਾਂ ਦਾ ਹੁੰਦਾ ਹੀ ਨਹੀਂ ਹੈ ਕਿਉਂਕਿ ਅਸੀਂ ਟੱਚ ਕੁਝ ਨਹੀਂ ਕਰ ਰਹੇ ਇਸ ਕਰੇ ਸ਼ਾਂਤੀ ਹੁੰਦੀ ਹੈ ਸ਼ਾਂਤੀ ਦੇ ਵਿੱਚ ਜਦ ਅਸੀਂ ਨਾਮ ਜਪਦੇ ਹਾਂ ਫੇ ਸਾਨੂੰ ਨਾਮ ਦੀ ਧੁਨ ਸੁਣਨ ਲੱਗ ਜਾਂਦੀ ਹੈ ਅੰਦਰੋਂ ਔਰ ਨਹੀਂ ਸੁਣਦੀ بیٹھ ਕੇ ਸੁਣ ਕੇ ਦੇਖੋ ਬਿਲਕੁਲ ਨਹੀਂ ਸੁਣਦੀ ਇਕਾਗਰ ਚਿਤ ਹੋ ਕੇ ਜਦ ਬੈਠੋਗੇ ਇਕਾਤ ਵਿੱਚ ਬੈਠੋਗੇ ਅਮਰਤ ਵੇਲੇ ਬੈਠੋਗੇ ਉਸ ਵੇਲੇ ਨਾਮ ਤੁਹਨ ਸੁਨੇਗੀ ਜਦ ਉਹਦੇ ਵਿੱਚ ਧਿਆਨ ਹੋਏਗਾ ਤੁਨਵੇਂ ਧਿਆਨ ਧਿਆਨਵੇਂ ਜਾਣਿਆ ਗੁਰਮੁਖ ਕਤਕਾਨ ਉਸ ਵੇਲੇ ਜਿਹੜਾ ਵੈਗੁਰੂ ਹੈ ਉਹਦਾ ਰਸਤਾ ਲੱਭ ਜਾਂਦਾ ਅਮਰਤ ਵੇਲੇ ਸੋਇਨ ਕਰਕੇ ਅਮਰਤ ਵੇਲੇ ਜਾਗਣਾ ਪਿੰਨੀ ਰੈਣੀ ਰੈਣੀ ਇਹ ਚਮਤਮਤਾਰੇ ਜਾਗੇ ਸੰਤ ਜਨਾ ਮੇਰੇ RAM ਪਿਆਰੇ ਉਹ RAM ਦੇ ਪਿਆਰੇ ਜਾਗਦੇ ਨੇ